ਕਿੱਥੋਂ ਮੇਰੇ ਪੱਲੇ ਪਾਤਾ ਰੁੜ ਜਾਣਾ, ਕੁੱਤਿਆਂ ਵਾਂਗੂ ਸਾਰਾ ਦਿਨ ਪਿਆ ਰਹਿੰਦਾ, ਐਡਾ ਦਿਨ ਚੜ ਰਿਹਾ।
ਇਹ ਬੁੜ ਬੁੜ ਕਰੀ ਜਾ।
ਓ ਸੁਣਦਾ ਨਹੀਂ ਤੈਨੂੰ?
ਓਏ ਯਾਰ ਕੀ ਆ, ਸੌਂ ਲੈਣ ਦਿਆ ਕਰ।
ਐਡਾ ਦਿਨ ਚੜ ਰਿਹਾ, ਉੱਠ ਜਾ ਹੁਣ,
ਦਿਨ ਚੜ ਰਿਹਾ ਫਿਰ ਮੈਂ ਦਿਨ ਤੋਂ ਕੀ ਲੈਣਾ, ਚੜਿਆ ਰਹਿਣ ਦੇ।
ਉੱਠ ਜਾ, ਨਾਲੇ ਕੱਖ ਕੁੱਖ ਲਿਆ, ਕੱਖ ਲਿਆ, ਉੱਠ ਜਾ।
ਹਾਂ ਕੱਖ ਲੈ ਆ, ਮੇਰੇ ਤੋਂ ਨਹੀਂ ਲਿਆਂਦੇ ਲਿਆਂਦੇ ਜਾਂਦੇ ਹੈਗੇ ਕੱਖ।
ਸਾ ਸਾਰਾ ਦਿਨ ਪਿਆ ਰਹਿਣਾ ਕੁੱਤਿਆਂ ਵਾਂਗੂ, ਕਿੱਥੋਂ ਮੇਰੇ ਪੱਲੇ ਪਾਤਾ ਅਮਲੀ।
ਉਦੋਂ ਤਾਂ ਬੜਾ ਕਹਿੰਦੀ ਸੀ ਵੀ ਇੰਨਾ ਸੋਹਣਾ ਤੂੰ, ਇੰਨਾ ਸੋਹਣਾ, ਹੁਣ ਤੈਨੂੰ ਮੈਂ ਅਮਲੀ ਲੱਗਣ ਲੱਗ ਗਿਆ।
ਮੈਨੂੰ ਕੀ ਪਤਾ ਸੀਗਾ ਅਸਲੀ ਕਰਤੂਤਾਂ ਤਾਂ ਤੇਰੀਆਂ ਹੁਣ ਮੂਹਰੇ ਆਈਆਂ ਨੇ।
ਮੂਹਰੇ ਆਈਆਂ ਨੇ। ਜਾ ਪਹਿਲਾਂ ਮੈਨੂੰ ਚਾਹ ਪਾਣੀ ਤਾਂ ਲਿਆ ਦੇ, ਸਵੇਰੇ ਸਵੇਰੇ ਭੌਂਕਣ ਲੱਗ ਜਾਂਦੀ ਆ, ਪਤਾ ਨਹੀਂ ਕੀ ਖਾ ਕੇ ਜੰਮਿਆ ਤੇਰੀ ਮਾਂ ਨੇ ਤੈਨੂੰ।
ਲਿਆ, ਮੇਰੀ ਮਾਂ ਨੇ ਤਾਂ ਜੰਮਤਾ ਜਿਹੜਾ ਕੁਛ ਖਾ ਕੇ ਜੰਮਣਾ ਸੀ, ਤੇਰੀ ਮਾਂ ਨੇ ਪਤਾ ਨਹੀਂ ਤੈਨੂੰ ਕੀ ਖਾ ਕੇ ਜੰਮਿਆ ਜਿਹੜਾ ਸਾਰਾ ਦਿਨ ਕੁੱਤਿਆਂ ਵਾਂਗੂ ਪਿਆ ਰਹਿਣਾ।
ਪਹਿਲਾਂ ਚਾਹ ਪਾਣੀ ਤਾਂ ਪਿਆ ਦੇ, ਜਾਣ ਜੋਗਾ ਕਰ ਦੇ, ਮੇਰੇ ਤੋਂ ਨਹੀਂ ਜਾਇਆ ਜਾਂਦਾ ਐਵੇਂ, ਮੇਰਾ ਤੇ ਹੱਡ ਦੁਖੀ ਜਾਂਦੇ ਨੇ।
ਚਾਹ ਪਾਣੀ ਕਿੱਥੋਂ ਦਵਾਂ
ਹਾਏ
ਵੇ ਭੁੰਨਣਿਆ, ਕਿੱਥੋਂ ਤੈਨੂੰ ਚਾਹ ਪਾਣੀ ਦਵਾਂ? ਜਿਹੜੀ ਮੱਝ ਘਰੇ ਖੜੀ ਆ ਸੂਣ ਵਾਲੀ, ਉਹਨੂੰ ਲਿਆ ਕੇ ਗੁਸਤਾ ਪਾ ਦੇ, ਕੱਖ ਕੰਡਾ ਵੱਢ ਲਿਆਇਆ ਕਰ, ਸਾਰਾ ਦਿਨ ਬੈਠਾ ਰਹਿਣਾ ਉਰੇ।
ਕਹਿੰਦੀ ਕੱਖ ਕੰਡਾ ਲੈ ਆ ਨਾ, ਤੂੰ ਕੱਲੀਆਂ ਲਿਚਕੜੀਚਾਂ ਜਾਂ ਲਾਣ ਨੂੰ ਐ, ਤੂੰ ਲੈ ਆ।
ਮੈਂ ਕਿਉਂ ਲੈ ਕੇ ਆਵਾਂ, ਮੈਂ ਵੀ ਆ ਬੈਠ ਗਈ।
ਬੈਠ ਗਈ, ਬੈਠੀ ਰਹਿ ਫਿਰ, ਮੈਨੂੰ ਤਾਂ ਪਹਿਲਾਂ ਕੁਝ ਖਾਣ ਪੀਣ ਨੂੰ ਦੇ। ਤੈਨੂੰ ਦੱਸਿਆ ਤਾਂ ਹੈਗਾ ਮੇਰਾ ਸਰੀਰ ਟੁੱਟੀ ਜਾਂਦਾ, ਤੂੰ ਮੇਰਾ ਕਿਉਂ ਨਹੀਂ ਫਿਕਰ ਕਰਦੀ? ਹਾਏ ਓਏ ਰੱਬਾ, ਓ ਵਿਚੋਲਿਆ ਮਰ ਜੇ ਓਏ ਤੂੰ, ਆ ਕਿਹੇ ਜੀ ਮੇਰੇ ਪੱਲੇ ਪਾ ਦੀ।
ਵਿਚੋਲਾ ਕਿਉਂ ਮਰ ਜੇ, ਮਰੇ ਤੂੰ, ਇਦੋਂ ਤਾਂ ਮੈਂ ਰੰਡੀ ਚੰਗੀ ਸੀਗੀ।
ਆਹੋ ਤੂੰ ਤਾਂ ਚਾਹੁੰਦੀ ਆ ਵੀ ਮੈਂ ਮਰ ਜਾ, ਆ ਸਾਰੀ ਮੇਰੀ ਪ੍ਰਾਪਰਟੀ ਦੀ ਮਾਲਕ ਬਣ ਜੇ ਤੂੰ। ਕੋਈ ਗੱਲ ਨਹੀਂ, ਜੇ ਮੈਨੂੰ ਮਰਨਾ ਵੀ ਪਿਆ ਨਾ ਤੇਰੇ ਹੱਥ ਨਹੀਂ ਆਣ ਦਿੰਦਾ ਕੁਛ, ਉਦੋਂ ਪਹਿਲਾਂ ਪਹਿਲਾਂ ਵੇਚ ਕੇ ਜਾਂ ਕਿਸੇ ਗਊਸ਼ਾਲਾ ਨੂੰ ਦੇਣਾ ਪੈ ਜੇ।
ਜਿਹਨੇ ਤੇਰਾ ਨਾਂ ਰੱਖਿਆ ਨਾ ਸਹੀ ਰੱਖਿਆ ਟੱਲੀ, ਸਾਰਾ ਦਿਨ ਕੱਲਾ ਕੋਲਿਆਂ ਚ ਵੱਸਦਾ ਫਿਰਦਾ ਰਹਿਣਾ।
ਉਹ ਕੰਧਾਂ ਕੋਲਿਆਂ 'ਚ ਹੀ ਵੱਜੂਗਾ ਜਿਹਦੇ ਪੱਲੇ ਤੇਰੇ ਵਰਗੀ ਚੜੇਲ ਪੈ ਗਈ। ਮੈਂ ਤਾਂ ਆਪਦੀ ਮਾੜੀ ਕਿਸਮਤ ਨੂੰ ਰੋਣਾ ਰਹਿਣਾ ਵੀ ਮੈਂ ਤਾਂ ਕਦੇ ਕਿਸੇ ਦਾ ਮਾੜਾ ਵੀ ਨਹੀਂ ਕਰਿਆ ਸੀ, ਆ ਤੇਰੇ ਵਰਗੀ।
ਹੋਰ ਮੈਂ ਚੜੇਲ ਆਂ, ਤੂੰ ਜਿਹੜਾ ਰਾਖਸ਼ ਬੱਲੇ ਪਾਤਾ ਮੇਰੇ।
ਓਏ ਰਾਖਸ਼ਾਂ ਰੁਕਸ਼ਾਂ ਤਾਂ ਛੱਡ, ਤੂੰ ਮੇਰੀ ਗੱਲ ਸੁਣ ਲੈ, ਮੈਨੂੰ ਚਾਹ ਦੀ ਘੁੱਟ ਤਾਂ ਪਿਆ ਦੇ, ਸਾਰਾ ਦਿਨ ਲੜਦੀ ਰਹਿੰਦੀ।
ਮੂੰਹ ਤੇ ਨਾ ਪਿਆ ਦਾ ਤੈਨੂੰ ਲਿਆ ਕੇ, ਹੋਰ ਪਿਆ ਦੇ ਇਹਨੂੰ ਚਾਹ।
ਚੱਲਣ ਮੇਰੀ ਗੱਲ ਸੁਣ, ਫਿਰ ਮੈਂ ਲੈ ਕੇ ਆਉਣਾ ਪੱਠੇ ਤਾਂ ਆਂਡੇ ਗੁਆਂਢੀਆਂ ਦੇ ਨਹੀਂ ਪਾ ਦੂੰਗਾ। ਪਹਿਲਾਂ ਆਪਾਂ ਫਿਲਮਾਂ 'ਚ ਨਾ ਡਾਂਸ ਕਰ ਲਈਏ ਜਿਹੜਾ ਧਰਮਿੰਦਰ ਤੇ ਹੇਮਾ ਮਾਲਿਨੀ ਕਰਦੇ ਹੁੰਦੇ ਨੇ।
ਅੱਛਾ ਤੈਨੂੰ ਕਰਨਾ ਆਉਂਦਾ?
ਹੋਰ ਲੈ ਮੈਨੂੰ ਤਾਂ ਹੇਮਾ ਮਾਲਿਨੀ ਬੁਲਾਉਂਦੀ ਸੀ ਉਦੋਂ, ਮੈਂ ਤਾਂ ਉਹੀ ਤੇਰੇ ਚੱਕਰਾਂ 'ਚ ਪੈ ਕੇ ਰਹਿ ਗਿਆ। ਨਹੀਂ ਮੈਂ ਤਾਂ ਹੁਣ ਬੰਬੋ ਕੀ ਹੁੰਦਾ, ਬੰਬੇ ਬੰਬੇ ਉੱਥੇ ਹੁੰਦਾ।
ਦੇਖ ਭੁੰਨਣਾ ਗੱਲਾਂ ਕਿਹੜੀਆਂ ਕਰਦਾ, ਤੇਰੀਆਂ ਆਹੀ ਗੱਲਾਂ ਨਾ ਮੈਨੂੰ ਲੈ ਕੇ ਬਹਿ ਜਾਂਦੀਆਂ ਨੇ। ਗੱਲਾਂ ਤਾਂ ਤੂੰ ਐਡੀਆਂ ਐਡੀਆਂ ਮਾਰਦਾ, ਪੱਲੇ ਹੈਗਾ ਕੁਛ ਤੇਰੇ?
ਕਹਿੰਦੀ ਪੱਲੇ ਥੱਲੇ ਕੱਖ ਨਹੀਂ। ਓਏ ਜਿਹਦੇ ਕੋਲ ਤੇਰੇ ਵਰਗੇ ਗੁਗਲੋ ਮੁਗਲੋ ਹੋਏ, ਮੇਰੇ ਕੋਲੇ ਕਰੋੜਾਂ ਦਾ ਖਜ਼ਾਨਾ ਤੇਰੇ ਰੂਪ 'ਚ, ਕਮੀ ਹੈ ਮੇਰੇ ਕੋਲ?
ਮੇਰੀ ਪੱਲੇ ਤੂੰ ਪੈ ਗਿਆ।
ਓਏ ਚੱਲ ਹੁਣ ਗੁੱਸਾ ਛੱਡ ਦੇ, ਆ ਜਾ ਨਾ ਕੇਰਾ ਮੈਨੂੰ ਡਾਂਸ ਜਾ ਕਰਕੇ ਦੇਖ, ਆ ਜਾ ਫਿਰ ਮੈਂ ਪੱਠੇ ਲੈ ਕੇ ਆਉਣਾ।
ਚੱਲ ਕਰਕੇ ਦੇਖੇ
ਆ ਜਾ ਕੇਰਾ।
ਕਿਵੇਂ ਹੁੰਦਾ, ਦੱਸ ਤਾਂ ਦੇ ਮੈਨੂੰ।
ਉਹ ਮੈਨੂੰ ਵੀ ਨਹੀਂ ਆਂਦਾ, ਉਹ ਐਂ ਜੇ ਕਰਦੇ ਹੁੰਦੇ ਆ ਕਿਵੇਂ।
ਉਹ ਦੇਖੀ ਮੈਨੂੰ ਡੇਗ ਨਾ ਦੇਈਂ ਚੰਗਾ।
ਓਹੋ ਚੱਲ ਗੱਲ ਸੁਣ ਮੇਰੀ, ਹੁਣ ਐ ਕਰ, ਐ ਕਰ ਹੁਣ, ਹੁਣ ਐ ਕਰ, ਜਾ ਤੂੰ ਪੱਠੇ ਲੈ ਆ ਜਾ ਕੇ।
ਆਮਲੀ ਆਪ ਤਾਂ ਵੱਜਦਾ ਫਿਰਦਾ ਕੰਧਾਂ 'ਚ ਮੈਨੂੰ ਮਾਰੂ।
ਅੱਛਾ, ਤੇਰੇ ਕਹਿਣ ਦਾ ਭਾਵ ਇਹ ਹੈ ਮੇਰਾ ਸਰੀਰ ਦੁਖਦਾ, ਮਤਲਬ ਤੂੰ ਹੁਣ ਪੱਠੇ ਲੈਣ ਜਾਂਦਾ ਨਹੀਂ?
ਉਹ ਵਗ ਤਾਂ ਮੈਂ ਜਾਵਾਂ, ਅੱਜ ਨਾ ਮੇਰੇ ਚੁੱਕ ਜੀ ਪੈ ਰਹੀ ਐ, ਮੈਨੂੰ ਐ ਹੈ ਵੀ ਮੈਂ ਪੰਡ ਚੱਕ ਕੇ ਤੁਰੂੰਗਾ ਕਿਵੇਂ, ਨਾਲੇ ਜੇ ਰਗ ਰੂਗ ਇੱਧਰ ਉੱਧਰ ਹੋ ਗਈ ਤੇਰੀ ਨੁਕਸਾਨ ਐ, ਫਿਰ ਕਿੱਥੇ ਲਈ ਫਿਰੇਂਗੇ, ਨਾਲੇ ਤੈਨੂੰ ਇਹੋ ਜਿਹਾ ਮੁੰਡਾ ਮਿਲੂਗਾ ਫਿਰ ਕਿਤੇ?
ਮੈਨੂੰ ਤਾਂ ਜਾਣਾ ਹੀ ਪਊਗਾ, ਅਮਲੀ ਪੱਲੇ ਪੈ ਰਿਹਾ ਮੇਰੇ, ਮੈਨੂੰ ਤਾਂ ਕੁਛ ਨਾ ਕੁਛ ਕਰਨਾ ਹੀ ਪਊਗਾ।
ਉਹ ਚੱਲ ਕਰ ਲੈ ਬੇਬੇ, ਗੱਲ ਸੁਣ ਮੇਰੀ, ਮੈਨੂੰ ਚਾਹ ਦੀ ਘੁੱਟ ਪਿਆ ਦੇ, ਮਰੀ ਜਾਂਦੀ ਐ ਗੱਲਾਂ ਤੇ।
ਤੂੰ ਕੀ ਮੇਰੇ ਮੂਹਰੇ ਹੱਥ ਜੋੜਦਾ? ਹੱਥ ਤਾਂ ਮੈਨੂੰ ਜੋੜਨੇ ਚਾਹੀਦੇ ਨੇ।
ਉਹ ਚੱਲ ਵਗ ਜਾ ਹੁਣ, ਉਰੀ ਸਿਰ ਖਾਈ ਜਾਊਗੀ। ਇਹ ਨਹੀਂ ਸੌਣ ਦਿੰਦੀ, ਪਤਾ ਨਹੀਂ ਕੀ ਖਾ ਕੇ ਜੰਮੀ ਇਹਦੀ ਮਾਂ ਨੇ ਭਰਿੰਡ ਜੀ। ਪਰਨਾ ਜਾਂ ਮੇਰੇ ਸਾਲੇ ਦਾ ਕਸਮੈਲਾ ਵੀ ਹੋ ਗਿਆ, ਲਿਆਂਦੇ ਨੂੰ ਕਿਹੜਾ ਸਮਾਂ ਹੋਇਆ, ਜੇ ਚਾਰ ਸਾਲ ਹੋਏ ਨੇ। ਮੇਰੇ ਫੁੱਲੇ ਵਰਗੇ ਪਰਨੇ ਦਾ ਨਾਸ ਮਾਰ ਕੇ ਰੱਖਦਾ। ਮੈਨੂੰ ਐ ਲੱਗਦਾ ਮੇਰੇ ਸਾਲੇ ਨੂੰ ਨਾ ਕੁੱਡਰ ਨੂੰ ਕੋਈ ਕੰਮ ਨਹੀਂ ਕਰਨਾ ਹੁੰਦਾ, ਮਾਰ ਮਾਰ ਥਾਪੇ ਨਾ ਜਲੂਸ ਕੱਢਤਾ ਮੇਰੇ ਪਰਨੇ ਦਾ।
ਸਾਰਾ ਦਿਨ ਸਾਰਾ ਦਿਨ ਬੁੜ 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 ਕੁੱਤਿਆਂ ਵਾਂਗੂ ਭੌਂਕੀਏ ਜਾਊਗਾ, ਭੌਂਕੀਏ ਜਾਊਗਾ। ਐ ਨਹੀਂ ਦੇਖਦਾ ਵੀ ਉਹ ਸਾਰਾ ਦਿਨ ਕੰਮ ਕਰਦੀ ਐ। ਉਹਦਾ ਧਿਆਨ ਰੱਖ ਲਈ ਆਪਦੀ ਮਾਂ ਦਾ, ਸੂਣ ਵਾਲੀ ਦਾ।
ਉਹ ਕਿਹਦਾ ਧਿਆਨ ਰੱਖ ਲਾਂ, ਮਾੜਾ ਮੋਟਾ ਸੋਚ ਕੇ ਬੋਲ ਲਿਆ ਕਰ, ਕੀ ਬੁੜਬੁੜ ਕਰੀ ਜਾਨੀ ਐ।
ਮੱਝ ਦੀ ਗੱਲ ਕਰਦੀ ਆ, ਹੋਰ ਦੱਸ ਕਿਹਦੀ ਕਰਦੀ ਆ?
ਫਿਰ ਮੈਂ ਠੇਕਾ ਲਿਆ ਤੇਰੀ ਮੱਝ ਦਾ?
ਮੈਨੂੰ ਤਾਂ ਲੱਗਦਾ ਤੂੰ ਕਿਤੇ ਤੂੰ ਸੱਚੀ ਹੀ ਤਾਂ ਨਹੀਂ ਪਾਗਲ ਹੋ ਗਿਆ?
ਪਾਗਲ ਨਹੀਂ ਹੋ ਗਿਆ। ਨਾਲੇ ਮੇਰੀ ਗੱਲ ਸੁਣ, ਜਿਹੜੀਆਂ ਜਿਹੜੀਆਂ ਚੀਜ਼ਾਂ ਤੇਰੇ ਪੇਕਿਆਂ ਤੋਂ ਆਈਆਂ ਨੇ ਨਾ, ਜਿਵੇਂ ਤੂੰ ਮੈਨੂੰ ਬੇਲਦੀ ਆ, ਮੈਨੂੰ ਤਾਂ ਉਹਨਾਂ ਨਾਲ ਬਹੁਤ ਨਫ਼ਰਤ ਹੈ। ਮੈਂ ਨਹੀਂ ਤੇਰੀ ਮੱਝ ਮੁੱਝ ਦਾ ਖਿਆਲ ਰੱਖਦਾ ਹੈਗਾ, ਮੈਂ ਠੇਕਾ ਲਿਆ ਹੈਗਾ।
ਹੋਰ ਕਿਤੇ ਹੋਰ ਹੀ ਨਾ ਲੰਘ ਜੀ, ਭਾਂਡੇ ਪਏ ਨੇ ਜਿਹੜੇ ਚਾਰ ਭਾਂਡੇ ਨੇ, ਕਿਤੇ ਉਹ ਵੀ ਚੁਕਾ ਦੇ।
ਹਾਂ ਅੱਛਾ, ਹੁਣ ਤੇਰਾ ਮਤਲਬ ਇਹ ਹੈ ਵੀ ਤੂੰ ਬਾਹਰ ਵਗ ਜਾ ਖੇਤਾਂ 'ਚ ਅੱਛਾ ਕਰਨ, ਮੈਂ ਉਰੇ ਚੌਕੀਦਾਰ ਬਣ ਜਾ। ਮੈਂ ਤਾਂ ਘੁੰਮੂ ਫਿਰੂੰਗਾ, ਮੈਂ ਆਪਦੇ ਸੌ ਬੇਲੀਆਂ ਕੋਲੇ ਜਾਣਾ।
ਅੱਛਾ, ਮੈਂ ਐਸ ਕਰਦੀ ਆ।
ਨਾਲੇ ਤੂੰ ਤਾਂ ਕੋਈ ਚਾਹ ਦਾ ਹੀਲਾ ਨਹੀਂ ਕਰਕੇ ਗਈ, ਫਿਰ ਮੈਂ ਤਾਂ ਆਪਦਾ ਕੋਈ ਆਪਦੇ ਉਹ ਜਾਊਂਗਾ ਫੰਬੇ ਹੋਰਾਂ ਕੋਲੇ, ਉਹਨਾਂ ਤੋਂ ਕੁਝ ਖਾ ਖੂ ਕੇ ਆਊਂਗਾ।
ਉਹੀ ਨਾ ਤੁਰਿਆ ਫਿਰੀ ਰਹੀ, ਗਵਾਂਢਣਾ ਲਵੇ ਫਿਰਦਾ ਰਹਿਣਾ ਸਾਰਾ ਦਿਨ।
ਓਏ ਕਿਹੜੀ ਗਵਾਂਢਣ ਕੋਲੇ ਵਗ ਜਾਨਾ, ਕਿਸੇ ਗਵਾਂਢਣ ਨਾਲ ਬਣਾਨੀ ਵੀ ਆ ਤੂੰ?
ਜਿਹੜੇ ਚਾਰ ਭਾਂਡੇ ਪਏ ਨੇ ਨਾ, ਉਹ ਨਾ ਚੁਕਵਾ ਦੀ, ਕਿਤੇ ਆਉਂਦੇ ਨੂੰ ਉਹ ਵੀ ਖਾਲੀ ਪਿਆ ਹੋਵੇ।
ਓ ਵਗ ਜਾ ਮੇਰੀ ਮਾਂ, ਵਗ ਜਾ, ਵਗ ਜਾ ਜਾ।
ਕਿੱਥੋਂ ਲਹੂ ਪੀਣਾ।
ਪਤਾ ਨਹੀਂ ਮੇਰੇ ਸਾਲੇ ਦੇ ਕਿਹੜੇ ਨੇ ਸਕੀਮ ਬਣਾਈ ਸੀ, ਕਹਿੰਦੇ ਜਨਾਨੀਆਂ ਬਿਨਾਂ ਘਰ ਨਹੀਂ ਵੱਸਦੇ, ਜਨਾਨੀਆਂ ਬਿਨਾਂ ਘਰ ਨਹੀਂ ਵੱਸਦੇ। ਜੇ ਮੈਨੂੰ ਕਿਹੜਾ ਪਤਾ ਲੱਗ ਜੇ ਨਾ ਵੀ ਆਹ ਕਹਾਵਤ ਜੀ ਬਣਾਈ ਕਿਹਨੇ ਆ, ਫਿਰ ਉਹਦਾ ਹਿਸਾਬ ਕਿਤਾਬ ਜਾਂ ਮੈਂ ਕਹਿਣਾ। ਮੇਰੇ ਸਾਲੇ ਦੀ ਚੰਗੀ ਭਲੀ ਜ਼ਿੰਦਗੀ ਸੀ, ਛੜੇ ਨਜ਼ਾਰੇ ਲੈਂਦੇ ਸੀ। ਆ ਇਹ ਜਿਹਾ ਚੱਕਰਾਂ 'ਚ ਪੈ ਕੇ ਨਾ, ਉਹ ਦੇਖ ਲੈ ਅਮਰੀਕੀ, ਮੇਰੇ ਸਾਲੇ ਦਾ ਸਵੇਰੀਆਂ ਕਲਫ ਜੀ ਕਰਨ ਲੱਗ ਜਾਂਦਾ, ਨਾਲੇ ਧੌਲੇ ਪੱਟੀ ਜਾਂਦਾ, ਨਾਲੇ ਢੋਲੇ ਦੀਆਂ ਲਾਉਂਦਾ। ਇਧਰ ਮੁਸੀਬਤਾਂ ਪਈਆਂ ਹੋਈਆਂ ਨੇ। ਕਹਿੰਦੇ ਵਿਆਹ ਕਰਾ ਲੈ ਵਿਆਹ, ਰੋਟੀ ਪੱਕਦੀ ਹੋ ਜੂ। ਮੇਰੇ ਸਾਲੇ ਦੀ ਉਦੋਂ ਦੀ ਰੋਟੀ ਸੁੱਕਣੇ ਪਈ ਹੋਈ ਹੈ। ਚੱਲ ਆਪ ਹੀ ਦੇਖਦਾ ਜਾ ਕੇ।
ਕਿੰਨੇ ਖੁਸ਼ ਨਸੀਬ ਨੇ ਓਏ ਲੋਕ ਉਹ, ਹਾ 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 ਹਾ, ਜਿਨ੍ਹਾਂ ਦੇ ਤੀਵੀਆਂ ਨੇ।
ਕੰਜਰ ਦਾ ਘਰ ਹਰਿਆ ਭਰਿਆ ਲੱਗਦਾ, ਦੇਖ ਲੈ ਹਨਾ, ਹੈਂ ਚਿੱਤ ਉੱਡੂ ਉੱਡੂ ਸਾਰਾ ਦਿਨ। ਜੇ ਕਿਤੇ ਮੇਰੇ ਵੀ ਹੋਵੇ ਨਾ ਇੱਕ ਤੀਵੀਂ, ਇੰਨਾ ਜ਼ਿਆਦਾ ਖੁਸ਼ ਰੱਖਾਂ ਮੈਂ ਤਾਂ ਨਾ ਛੱਡ ਦੇ ਗੱਲਾਂ ਬਸ। ਉਹਦੀਆਂ ਸੁਣੀ ਜਾਵਾਂ ਮੈਂ, ਉਹਨੂੰ ਸੁਣਾਈ ਜਾਵਾਂ ਬਸ। ਬਹੁਤ ਜੀ ਕਰਦਾ ਮੇਰਾ ਵੀ ਵੀ ਖਾਵਾਂ ਉਹਦੇ ਹੱਥਾਂ ਦੀਆਂ ਪੱਕੀਆਂ, ਉਹ ਮੇਰੇ ਮੂੰਹ 'ਚ ਬੁਰਕੀਆਂ ਪਾਵੇ ਤੇ ਮੈਂ ਉਹਦੇ ਮੂੰਹ 'ਚ ਬੁਰਕੀਆਂ ਪਾਵਾਂ। ਆਹਾ ਹਾ ਹਾ ਹਾ। ਮੈਂ ਕਹਿਣਾ ਨਾ ਦੁਨੀਆ ਇੱਕ ਪਾਸੇ ਹੋ ਜੇ ਬਸ। ਪਰ ਮੇਰੇ ਤਾਂ ਸਾਲਾ ਕੋਈ ਕਰਮਾਂ 'ਚ ਹੀ ਫਰਕ ਹੈ ਯਾਰ। ਨਹੀਂ ਭੈਣ ਦੀ, ਮੈਂ ਇੰਨਾ ਸੋਹਣਾ ਸੁਨੱਖਾ ਪਤਾ ਯਾਰ ਕਿਸੇ ਨੂੰ ਧਰਿਆ ਥੋੜਾ ਪਿਆ ਕਰਮਾਂ 'ਚ, ਤਾਂ ਮੇਰੇ ਸਾਲੇ ਦੇ ਨੇ ਨਾ ਕਿਸੇ ਨੇ ਤਾਕੜੇ ਸੰਜੋਗ ਬਣਾਏ ਹੋਏ ਨੇ ਮੇਰੇ। ਚੱਲ ਕੋਈ ਗੱਲ ਨਹੀਂ, ਕਦੇ ਤਾਂ ਸੁਣੂਗਾ ਰੱਬ ਆਪਣੀ ਵੀ। ਨਾ ਭੈਣ ਦਾ ਖਸਮ ਰੂਪ ਕੰਮ ਦਾ ਕਿਸੇ ਦਾ ਹੈਂ ਵੀ ਤੂੰ ਤੇਰੇ ਵਾਲੀ ਸਾਲੀ ਦੇ ਹੀ ਲਿਆ ਦੇ ਪਹਿਲਾਂ ਬੋਲੀ ਜੀ ਦਾ ਵਿਚਾਰੀ ਦਾ। ਮੈਂ ਕਹਿੰਦਾ ਜੇ ਕਿਤੇ ਉਹਦਾ ਰਿਸ਼ਤਾ ਮੈਨੂੰ ਕਰਾ ਦੇ ਰੂਪ, ਮੈਂ ਤਾਂ ਉਹਨੂੰ ਰੂਪ ਇਹੋ ਜਿਹਾ ਚੜਾਊਂਗਾ ਨਾ, ਸਿਆਣ ਚੋਂ ਉਹਨੂੰ ਹਟਾ ਦੂੰਗਾ ਯਾਰ, ਇਹ ਮੇਰੀ ਗੱਲ ਪੱਕੀ ਆ। ਉਹ ਸੱਚ ਪਤੰਦਰਾ ਅਮਰੀਕੀਆ, ਤੂੰ ਤਾਂ ਭੁੱਲਿਆ ਹੀ ਫਿਰਦਾ ਹੈ। ਸੂਰਜ ਨੂੰ ਪਾਣੀ ਵੀ ਦੇਣਾ ਪਤੰਦਰਾ ਤੈਂ ਤਾਂ। ਜੇ ਸੂਰਜ ਨੂੰ ਪਾਣੀ ਦੇਂਗਾ ਕੋਈ ਫੇਰ ਹੀ ਮਾੜਾ ਮੋਟਾ ਜਨਾਨੀ ਬੜੂ ਤੇਰੇ ਪਾਸੇ ਕੋਈ, ਫੇਰ ਹੀ ਸੁਣੂ ਤੇਰੀ ਕੋਈ ਰੱਬ। ਜਾ ਪਹਿਲਾਂ ਸੂਰਜ ਨੂੰ ਪਾਣੀ ਦੇ ਕੇ ਆ। ਓਹੋ ਮਹਾਰਾਜ, ਮਹਾਰਾਜ ਬਾਬਾ, ਇਹ ਸੂਰਜ ਦੇਵਤਿਆ, ਸੂਰਜ ਦੇਵਤਿਆ। ਮੈਨੂੰ ਤਾਂ ਲੱਗਦਾ ਕੋਠੇ ਤੇ ਚੜ੍ਹ ਕੇ ਦੇ ਆਉਂਦੇ ਪਾਣੀ ਯਾਰ, ਅੱਜ ਤਾਂ ਦੀਂਦਾ ਨਹੀਂ ਅੱਜ ਕਿਸੇ ਪਾਸੇ। ਕੰਜਰ ਦਾ ਪੱਕੀਆਂ ਪੌੜੀਆਂ ਹੈ, ਪੱਕਾ ਕੋਠਾ ਤੇਰਾ, ਤੇਰੇ ਕਰਮਾਂ 'ਚ ਰੰਨ ਤਾਂ ਹੋਣੀ ਚਾਹੀਦੀ ਹੈ ਅਮਰੀਕੀ ਓਏ, ਪੱਕਾ ਹੋਣੀ ਚਾਹੀਦੀ ਹੈ। ਮੈਂ ਕਹਿੰਦਾ ਐਡਾ ਸੋਹਣਾ ਤੇਰਾ ਵਿਹੜਾ ਘਰ ਬਾਰ ਕੰਜਰ ਦਾ ਐਡਾ ਹੈ, ਰੰਨ ਤਾਂ ਤੇਰੇ ਕੋਲ ਹੋਣੀ ਚਾਹੀਦੀ ਹੈ ਬਾਈ। ਓ ਥੀ ਵਾਹ ਮਹਾਰਾਜ, ਕਰਦੇ ਕਿਰਪਾ ਮਹਾਰਾਜ ਮੇਰੇ ਤੇ ਵੀ ਕਰਦੇ ਮਹਾਰਾਜ। ਆਹ ਜੈ ਹੋ, ਜੈ ਹੋ ਮਹਾਰਾਜ, ਜੈ ਹੋ ਸੂਰਜ ਦੇਵਤਾ। ਦੁੱਖਾਂ ਦਾ ਕਰਦੇ ਨਾਸ, ਤੀਵੀਂ ਦਾ ਕਰਦੇ ਮੇਰੇ ਘਰ 'ਚ ਵਾਸ। ਹੇ ਮਹਾਰਾਜ, ਹੇ ਸੂਰਜ ਦੇਵਤਾ, ਤੁਹਾਨੂੰ ਪਤਾ ਇਹ ਮੇਰੀ ਕੈਮੀ ਬਾਲਟੀ ਹੈ, ਜਿਹੜੇ ਹਿਸਾਬ ਨਾਲ ਮੈਂ ਤੁਹਾਨੂੰ ਇੰਨਾ ਪਾਣੀ ਭੇਂਟ ਕਰਤਾ ਨਾ, ਇਸ ਹਿਸਾਬ ਨਾਲ ਤਾਂ ਮੈਂ ਤੁਹਾਨੂੰ ਵੀ ਠੰਡਾ ਕਰ ਦਿੰਦਾ ਹੁਣ ਨੂੰ ਕਿਤੇ ਦਾ, ਪਰ ਤੁਸੀਂ ਕਰੋ ਮੇਰੇ ਤੇ ਵੀ ਕਿਰਪਾ ਮਹਾਰਾਜ। ਜੈ ਹੋ, ਜੈ ਹੋ, ਜੈ ਹੋ ਸੂਰਜ ਦੇਵਤਾ, ਜੈ ਹੋ, ਜੈ ਹੋ, ਜੈ ਹੋ ਮਹਾਰਾਜ।
ਕਰੋ ਕਿਰਪਾ ਮਹਾਰਾਜ, ਕਰੋ ਕਿਰਪਾ ਮੇਰੇ ਤੇ, ਲਿਆ ਕੋਈ ਜਨਾਨੀ ਮਹਾਰਾਜ, ਲਿਆ ਕੋਈ। ਜੈ ਹੋ, ਜੈ ਹੋ, ਜੈ ਹੋ। ਲੈ ਬਾਈ ਮਿੱਤਰਾ, ਕੰਮ ਤਾਂ ਮੈਨੂੰ ਲੱਗਦਾ ਤੇਰਾ ਲਵੀ ਹੈ। ਆਹ, ਜੈ ਹੋ, ਜੈ ਹੋ। ਹੋ ਕਿਹੜੀ ਫਿਰਦੀ ਐ ਓਏ? ਹੈ ਬੱਲੇ, ਕੌਣ ਹੋ ਸਕਦੀ ਐ? ਪਤੰਦਰਾ ਉਹਦਾ ਤਾਂ ਘਰ ਵਾਲਾ ਫਿਰਦਾ ਨਾਲ। ਚੱਲ ਕੋਈ ਹੋਰ ਦੇਖ ਲਾਂਗੇ।
ਇੱਕ ਤਾਂ ਭੈਣ ਦਾ ਫੱਫੜ ਨਾ ਰੇਹ ਇੰਨਾ ਖਪਾਤਾ ਕਣਕ 'ਚ, ਸਾਲੀ ਕਣਕ ਜੀ ਪਤਾ ਨਹੀਂ ਕਿਉਂ ਨਹੀਂ ਉਗਦੀ, ਉੱਥੇ ਦੋ ਦੋ ਇੰਚ ਤੇ ਖੜੀ ਐ। ਨਾ ਸੱਜਰਾ ਕੋਈ ਦਿਹਾੜੀਆਂ ਮਿਲਿਆ ਅੱਜ ਵੀ ਉਹ ਤੋਂ ਰੇਹ ਪਵਾ ਲਈਏ। ਦੱਸ, ਉਹ ਕੰਜਰ ਤਾਂ ਆਪਣਾ ਇੱਕ ਯਾਰ ਜਿਗਰੀ ਹੈਗਾ ਤਾਂ ਹੈਗਾ ਉਹ ਅਮਰੀਕੀ, ਕੰਮ 'ਚ ਤਾਂ ਕੰਜਰ ਦਾ ਤਿੰਨ ਝੋਟਿਆਂ ਵਰਗਾ ਇਕੱਲਾ ਹੀ ਆ, ਪਰ ਸਾਲਾ ਉਹ ਨਾ ਘਰੇ ਦੀਂਦਾ ਨਾ ਕਿਤੇ ਵਿਹੜੇ 'ਚ ਦੀਂਦਾ, ਗਿਆ ਕਿੱਧਰ ਆ ਯਾਰ? ਸਾਲਾ ਉਹਦਾ ਵੀ ਬਹੁਤ ਪੰਗਾ ਯਾਰ ਹੈ। ਉਹ ਵੀ ਕੰਜਰ ਦਾ ਕਿਹੜਾ ਲੱਭਦਾ ਉੱਠਦੇ ਪੱਤ ਵਾਂਗੂ, ਪਤਾ ਨਹੀਂ ਕਿੱਧਰ ਟੱਪ ਜਾਂਦਾ ਮਿੰਟਾਂ 'ਚ। ਆਹ ਕਿਹੜੀ ਆਉਂਦੀ ਆ ਓਏ ਹੈ ਪਿੰਕ ਜੀ ਚੁੰਨੀ ਵਾਲੇ? ਆ ਸਤਿ ਸ੍ਰੀ ਅਕਾਲ ਭਰਜਾਈ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੂੰ ਕਿੱਧਰ ਫਿਰਦਾ ਤੁਰਿਆ?
ਉਹ ਮੈਂ ਕਿੱਥੇ ਫਰਨਾ, ਬਸ ਆਪਾਂ ਇੱਧਰ ਹੀ ਛੋਟੀ ਨਾਗਰੀ 'ਚ।
ਹੂੰ, ਅੱਛਾ।
ਤੇ ਹੋਰ ਭਰਜਾਈਏ, ਫਿਰ ਤੂੰ ਕਿੱਧਰ ਨੂੰ ਚੱਲ ਪਈ ਨਹਾ ਧੋ ਕੇ ਜੇ?
ਮੈਂ ਤਾਂ ਸਾਗ ਲੈਣ ਜਾਂਦੀ ਤੇ ਹੋਰ ਕਿੱਥੇ ਜਾਣਾ।
ਐ ਦੱਸ ਕਿੱਧਰ ਤੂੰ ਸਾਗਾਂ ਦੇ ਵਿੱਚ ਮੱਥਾ ਮਾਰਦੀ ਫਿਰਦੀ ਐ?
ਹੂੰ।
ਮਾੜਾ ਮੋਟਾ ਤੂੰ ਮੈਨੂੰ ਸੇਵਾ ਦਾ ਮੌਕਾ ਦੇ, ਕਿਧਰੇ ਪਨੀਰ, ਕਿਧਰੇ ਗੋਭੀਆਂ, ਕਿਧਰੇ ਇਹਨਾਂ ਨਸਲ ਦੇਖੀ ਤੂੰ ਆਉਂਦਾ ਕੀ ਤੇਰੇ ਬਾਹਰ ਚ।
ਹਾਂ, ਜੇ ਇੰਨੀ ਆਸ ਵਾਲਾ ਹੋਵੇਂ ਤੂੰ, ਇਹੋ ਜਿਹਾ ਹੋਵੇਂ ਤੂੰ ਨਾ ਖਾ ਕੇ ਚੱਜ ਨਾਲ ਮਾੜਾ ਮੋਟਾ ਹੋ ਜੇ ਕੁਛ।
ਉਹ ਭਰਜਾਈ ਮੇਰੀ ਗੱਲ ਸੁਣ, ਮੈਂ ਤਾਂ ਬਥੇਰੇ ਨਾਰ ਨੂਰ ਦੇ ਜੂਸ ਕੀ ਮੈਂ ਤਾਂ ਲਹਿਰ ਵਾਲੀ ਮੰਡੀ ਚੋਂ ਸ- ਰੋਜ਼ ਪੇਟੀ ਲਿਆਉਣਾ ਚੱਕ ਕੇ ਫਲਾਂ ਦੀ, ਪਰ ਕੰਜਰ ਦਾ ਸਾਲਾ ਲੱਗਦਾ ਹੀ ਨਹੀਂ ਮੈਨੂੰ ਯਾਰ, ਪਤਾ ਨਹੀਂ।
ਨਹੀਂ ਦੱਸ ਕਾਹਤੋਂ ਨਹੀਂ ਲੱਗਦਾ? ਤਾਂ ਹੀ ਤਾਂ ਬਾਹਲਾ ਸੋਹਣਾ ਹੋਇਆ ਪਿਆ, ਬੂਥੀ ਦੇਖ ਲੈ ਕਹੀ ਜੀ ਆ।
ਉਹ ਲੈ, ਓਏ ਉਹੀ ਤਾਂ ਮੈਂ ਕਹਿਣਾ ਬੇਬੇ, ਮੈਨੂੰ ਲੱਗਦਾ ਨਹੀਂ ਉਹ।
ਹੂੰ।
ਚੱਲ ਤੂੰ ਮੇਰੀ ਗੱਲ ਸੁਣ, ਤੂੰ ਉਹ ਨਹੀਂ ਦੇਖਿਆ ਆਪਣੇ ਵਾਲਾ ਅਮਰੀਕੀ?
ਹਾਂ, ਇੱਥੇ ਹੀ ਫਿਰਦਾ ਹੋਊਗਾ, ਮੈਨੂੰ ਕੀ ਪੂਛ ਫੜਾਈ ਆ ਉਹਦੀ।
ਲੈ ਦੱਸ, ਉਹ ਮੈਂ ਤਾਂ ਆਪ ਉਹਨੂੰ ਲੱਭਦਾ ਫਿਰਦਾ ਯਾਰ, ਉਹ ਦੋ ਕੁ ਕਿੱਲੇ ਹੈਗੇ ਨੇ, ਉਹ ਚ ਰੇਜ ਹੀ ਡਿੱਗਣੀ ਤੀ।
ਕਿ ਤੇਰੇ ਕੀ ਟੁੱਟਿਆ ਕੁਛ, ਤੂੰ ਨਹੀਂ ਡੇਗ ਸਕਦਾ?
ਉਹ ਤੈਨੂੰ ਕੀ ਦੱਸਾਂ ਭਰਜਾਈ, ਮੈਨੂੰ ਬਵਾਸੀਰ ਹੋ ਰਹੀ ਹੈ, ਮੈਥੋਂ ਤੁਰਿਆ ਫਿਰਿਆ ਘੱਟ ਜਾਂਦਾ ਥੋੜਾ ਜਿਹਾ, ਮੈਂ ਬਹਿਣਾ ਉੱਥੇ ਗੱਦੀ ਰੱਖਦਾ ਮੈਂ ਨਾਲ।
ਹੂੰ, ਚੰਗਾ। ਲੈ ਜਿਹਾ ਜੱਗ ਸਵਾਹ ਖਾਨਾ, ਬਵਾਸੀਰ ਹੋਊਗਾ, ਹੋਰ ਕੀ ਹੋਊਗਾ? ਨਾ ਖਾਇਆ ਕਰ ਇੰਨਾ ਕੁਛ।
ਉਹ ਖਾਨੇ ਨੂੰ ਕਿਹੜਾ ਮਾਲ ਪੱਤਾ ਖਾਨਾ ਭਾਬੀ, ਤੂੰ ਤਾਂ ਹੋਰ ਹੀ ਪੀਂਘਾਂ ਪਾ ਕੇ ਬਹਿ ਗਈ। ਨਾਲੇ ਮੈਂ ਤਾਂ ਗੱਲ ਤੈਨੂੰ ਇਹ ਪੁੱਛਦਾ ਵੀ ਤਾਂ ਅਮਰੀਕੀ ਨਹੀਂ ਦੇਖਿਆ ਆਪਣੇ ਵਾਲਾ?
ਲੈ ਤੂੰ ਤਾਂ ਹੀ ਮਾਰੀ ਜਾਂਦਾ ਕੁੱਤਿਆਂ ਵਾਲੀ ਪਕਾਈ, ਮੈਨੂੰ ਕੀ ਪੂਛ ਫੜਾਈ ਹੈ ਨਾਲੇ ਤੇਰੀ ਨਾਲੇ ਅਮਰੀਕੀ ਦੀ।
ਓਏ ਹੋਰ ਪਤਾ ਨਹੀਂ ਸੱਜਰਾ ਕਿੱਧਰ ਉਹ ਨਗੌਰੀ ਬਣਿਆ ਰਹਿੰਦਾ, ਨਾ ਤਾਂ ਪਿੰਡ 'ਚ ਉਹ ਥਿਆਵੇ ਜਾਂ ਤਾਂ ਹੱਥ ਨੂੰ ਬਸ ਠੇਕੇ ਠੇਕੇ ਤੇ ਇੱਥੇ ਆਉਂਦਾ। ਮੈਂ ਉੱਧਰ ਵੀ ਜਾਇਆ ਸੱਜਰਾ, ਉੱਥੇ ਵੀ ਨਹੀਂ ਹੈਗਾ। ਦੱਸ ਕੀ ਕਰੂ ਕੋਈ ਬੰਦਾ? ਕੰਮ ਮਿਲਦਾ ਸੱਜਰੇ ਲੋਕ ਊਂ ਨਹੀਂ ਕਰਦੇ।
ਹੈ ਕੀ ਖਿਚੜੀ ਪਕਾਈ ਨੇ ਉਹ ਦਿਓਰ ਭਰਜਾਈ ਤੁਸੀਂ ਹੈ?
ਉਹ ਕਿਹੜੀ ਖਿਸੜੀ ਖਸਮਾ, ਅਸੀਂ ਤਾਂ ਤੈਨੂੰ ਲੱਭਦੇ ਫਿਰਦੇਂਗੇ।
ਹੈ ਮੈਨੂੰ ਲੱਭਦਾ ਫਿਰਦਾ ਕਿਉਂ?
ਓਏ ਹੋਰ ਤੈਨੂੰ ਤਾਂ ਤੜਕੇ ਦਾ ਲੱਭੀ ਜਾਂਦਾ, ਉੱਥੇ ਦੋ ਕਿੱਲਿਆਂ ਜਾਂ ਚਰੇਜ ਹੀ ਪਾਉਣ ਵਾਲੀ ਦੀ ਹਜੂਰੀ ਆ ਯਾਰ, ਉਹ ਦਿਹਾੜੀਆ ਕੋਈ ਮਿਲਿਆ ਨਹੀਂ।
ਅੱਛਾ
ਮੈਂ ਕਿਹਾ ਚੱਲ ਮੇਰਾ ਯਾਰ ਜਿਗਰੀ ਹੀ ਕੰਮ ਆਊਗਾ, ਹੋਰ ਹੁਣ ਲੈ।
ਉਹ ਤਾਂ ਠੀਕ ਹੈ, ਚੱਲ ਰੇ ਦਾ ਪਤਾ ਪਵਾ ਦਿੰਦੇ ਆ। ਮੈਨੂੰ ਐਂ ਸਪਰਾ ਸੀ ਗੱਲਾਂ ਕੀ ਕਰੀ ਜਾਂਦੇ ਤੇ ਖੜੇ ਹੋ।
ਗੱਲਾਂ ਕਰਦੇ ਸੀ, ਕਹਿੰਦੇ ਤੇਰਾ ਵਿਆਹ ਕਰਾ ਦਨੇ, ਹੋਰ ਕੀ ਕਰਨੀ ਦੀ ਆ।
ਉਹ ਬੱਸ ਕਰਿਆ ਕਰ ਭਰਜਾਈ, ਤੂੰ ਵੀ ਚਹੇਡਾਂ ਕਰਦੀ ਐ। ਤੂੰ ਸਾਡਾ ਬਾਈ ਕਿੱਥੇ ਰਿਸ਼ਤਾ ਕਰਾਉਣੀ ਐ? ਤੈਂ ਤਾਂ ਆਪਣੇ ਅੱਧੇ ਪਿੰਡ ਦੇ ਬੌਲੇ ਕਾਮਲੇ ਸਾਰੇ ਤਾਂ ਵਿਆਹ ਤੇ ਹੈ ਆ, ਸਾਡੇ ਬਾਰੇ ਪਤਾ ਨਹੀਂ ਦੱਸ ਤੈਨੂੰ ਕੀ ਹੋ ਜਾਂਦਾ
ਹੂੰ ਤੈਨੂੰ ਕਰਾ ਦੂੰ।
ਓਏ ਭਰਜਾਈ, ਇਹਨੂੰ ਕੋਈ ਜੇ ਬਿੰਗੀ ਬੌਲੀ ਹੈਗੀ, ਇਹਨੂੰ ਲਿਆ ਕੇ ਤੇ ਮੱਥੇ 'ਚ ਮਾਰ, ਸੱਜਰੇ ਨੇ ਅੱਧਾ ਦਾ ਲਹੂ ਮੇਰੀ ਪੀਰ ਖੇਲੇ।
ਹੈਗਾ। ਓ ਬਾਈ ਓ ਰੂਪਾ, ਓਏ ਕਿਉਂ ਕਹਿਣਾ ਓਏ ਬਾਈ, ਮੈਂ ਤਾਂ ਇਹਦੇ ਮੈਂ ਕਹਿੰਦਾ ਪੈਰੀ ਹੱਥ ਤੱਕ ਲਾਉਣ ਤੱਕ ਗਿਆ ਹੋਇਆ। ਮੈਂ ਇਹਨੂੰ ਕਿਹਾ, ਮੈਂ ਲੋਕ ਤੈਨੂੰ ਸੰਪ ਪਾਉਂਦੇ ਨੇ, ਮੈਂ ਤਾਂ ਸੰਗਲ ਪਾ ਦੂੰ ਸਿਉਨੇ ਦਾ, ਮੇਰਾ ਰਿਸ਼ਤਾ ਕਰਾਵੇ ਕਿਰਾ।
ਹੂੰ ਤੇ ਸੰਗਲ ਮੈਂ ਕੀ ਕਰਨਾ, ਪਿੰਗ ਹਲਾਰੇ ਵਾਲੇ ਕਾਂਟੇ ਕਰਾ ਦੀ ਚੱਲ ਮੈਨੂੰ, ਠੀਕ ਆ?
ਲੈ ਦੱਸ,
ਲੈ ਇਹ ਗੱਲ ਹੋ ਗਈ ਭਰਜਾਈ, ਜਿਹੜਾ ਕੁਛ ਕਹੇਂਗੀ ਉਹੀ ਪਾ ਦੂੰ, ਪਰ ਤੂੰ ਰਿਸ਼ਤਾ ਕਰਾ ਕੇ ਰਾ ਮੇਰਾ।
ਹਾਂ ਠੀਕ ਆ, ਕੋਈ ਨਾ ਕਰਾ ਦੂੰ, ਮਾੜਾ ਜਿਹਾ ਨਸ਼ੇ ਪੱਤੇ ਛੱਡ ਦੇ ਨਾਲੇ, ਠੀਕ ਆ?
ਨਸ਼ਾ ਪੱਤਾ ਕੌਣ ਕਰਦਾ? ਨਸ਼ੇ ਪੱਤੇ ਦਾ ਮੈਂ ਕੋਲ ਦੀ ਨਹੀਂ ਲੰਘਦਾ।
ਹੂੰ ਆ ਦੇਖ ਲੈ ਦੋਨਾਂ ਦੀ ਸਾਕਲ ਦੇਖ ਲੈ ਕਈਆਂ ਜੀ ਹੋਈ ਪਈ ਆ।
ਉਹ ਮੇਰਾ ਤਾਂ ਚੱਲ ਨਖਿਆਰੀ ਪਹਿਲੇ ਦਿਨ ਤੋਂ ਇਹੋ ਜਿਹਾ, ਮੈਂ ਤਾਂ ਇਹਦਾ ਕਹਿਣਾ ਵੀ ਤੂੰ ਜੀ ਗਾਰ ਚੋਂ ਗਊ ਕੱਢ ਕੇ ਰਾ, ਇਹਦਾ ਬੇੜਾ ਪਾਰ ਲਾਈਏ।
ਹੂੰ
ਹੋਰ ਹੁਣ ਯਾਰ ਮੇਰਾ ਜਿਗਰੀ ਹੈ
ਤੇਰੀ ਸੁਣਦੀ ਆ ਮਾੜਾ ਮੋਟਾ ਤੂੰ ਕਹਿ। ਹਾਂ
ਹੂੰ ਕੋਈ ਨਾ ਕਰਾ ਦੂੰਗੀ, ਕੋਈ ਨਾ, ਠੀਕ ਆ?
ਉਹ, ਮੈਂ ਸਾਰੀ ਕਹਿ ਦੂੰ ਮੜੇ ਜੀ ਨੂੰ ਕੀ ਗੱਲ ਹੈ ਯਾਰ।
ਚੱਲ ਹੁਣ ਮੈਂ ਜਾਨੀ ਆ ਫਿਰ, ਠੀਕ ਆ?
ਚੱਲ ਤੋੜ ਲਿਆ ਸਾ- ਬਾਕੀ ਭਰਜਾਈਏ ਆਪਣੇ ਦੋ ਤਿੰਨ ਕਿੱਲੇ ਸਾਗ ਹੀ ਬੀਜਿਆ ਹੋਇਆ, ਚਾਹੇ
ਹਾਂ
ਓ ਭਰਜਾਈ
ਨਾ ਉੱਥੇ ਕਪਾਇਨ ਲਾ ਦੇ।
ਹਾਂ
ਤੂੰ ਟੈਨਸ਼ਨ ਨਾ ਲੈ, ਸਾਗ ਮੈਂ ਲਿਆ ਕੇ ਦੂੰਗਾ ਤੈਨੂੰ ਹੱਥ ਨੇ।
ਚੱਲ ਠੀਕ ਆ, ਤੂੰ ਤੋੜ ਲਈ, ਮੈਂ ਜਾਨੀ ਆ। ਚੰਗਾ ਆਹੋ ਚੱਲ ਠੀਕ ਆ ਫਿਰ, ਮੈਂ ਹੁਣ ਤੋੜ ਕੇ ਨਹੀਂ ਲਿਆਉਂਦੀ ਨਾਲੇ।
ਹਾਂ ਹਾਂ ਪਰਵਾਹ ਨਾ ਕਰ ਦੂੰਗਾ। ਹਾਂ ਚੰਗਾ ਭਰਜਾਈ ਚੰਗਾ।
ਚੰਗਾ
ਉਹ ਤੋੜ ਲਿਆ, ਤੋੜ ਲਿਆ ਜਾ।
ਓਏ ਆ ਜਾ।
ਓਏ ਕੰਜਰਿਆ, ਉਹ ਗਲ ਪਾ ਲਿਆ ਕਰ ਅਗਲੇ।
ਲੈ ਕੁੜੀ ਤੋੜਾਂ ਛੇਤੀ ਸਾਗ ਜਾਂ ਪਾਲਕ ਜਾਂ ਨਾ, ਮੈਂ ਵੀ ਉਹ ਤਾਂ ਆਇਆ ਨਹੀਂ ਭੁੰਨਣਾ, ਕੀ ਕਰਾਂ, ਮੈਨੂੰ ਕਰਨਾ ਪਊਗਾ ਕੰਮ ਧੰਦਾ।
ਲੱਗਦਾ ਮਾਸੀ ਬੈਠੀ ਐ।
ਲੈ, ਮੈਨੂੰ ਲੱਗਦਾ ਲਾਪੂ ਆ ਗਿਆ। ਤੂੰ ਕਿੱਧਰ ਆ ਰਿਹਾ?
ਮਾਸੀ ਪੈਰੀ ਪੈਣੀ ਆ।
ਜਿਉਂਦੀ ਵਸਦੀ ਰਹਿ ਕੁੜੇ ਬੁੱਢ ਸੁਆਗ। ਤੂੰ ਕਿੱਧਰ ਫਿਰਦੀ ਆ ਮੂੰਹ ਚੱਕੀ?
ਮਾਸੀ ਕਿੱਧਰ ਮੂੰਹ ਚੱਕਣਾ, ਹਰਾ ਲੈਣ ਆਈ ਸੀਗੀ।
ਲੈ ਤੂੰ ਕਿੱਧਰ ਲੱਤਾਂ ਤੜਾਉਂਦੀ ਫਿਰਦੀ ਆ? ਤੂੰ ਉਹਨੂੰ ਕਹਿ ਦਿੰਦੀ ਨਾ ਘਰੇ ਪਿਆ ਰਹਿੰਦਾ ਤੇਰੇ ਘਰ ਵਾਲਾ, ਕਹਦੇ ਵੀ ਤੂੰ ਵੱਢ ਲਿਆ ਕੱਖ।
ਮਾਸੀ ਤੈਨੂੰ ਪਤਾ ਤਾਂ ਹੈਗਾ ਕਿੰਨਿਆਂ ਕੁ ਸੁਣਦਾ, ਉਹ ਪਿਆ ਲੱਤਾਂ ਚੌੜੀਆਂ ਕਰੀ ਘਰੇ, ਮੈਨੂੰ ਇਹ ਹੱਡ ਬੇਲਣੇ ਪੈਂਦੇ ਨੇ।
ਫੇਰ ਨਹੀਂ ਊਂ ਤਾਂ ਮੇਰੇ ਵਾਲਾ ਵੀ ਐਂ ਆਖੇ ਨਹੀਂ ਲੱਗਦਾ, ਮੈਂ ਤਾਂ ਵੈਸੇ ਉਹਨੂੰ ਕੁੱਟਦਾ ਨਹੀਂ ਇਸ ਮਾਰ ਕੇ ਫੇਰ ਹੁੰਦਾ। ਤੂੰ ਉਹਦੇ ਦੋ ਤਿੰਨ ਮਾਰਿਆ ਕਰ ਆਮਟੇ, ਇੰਨਾ ਕੁ ਤਾਂ ਹੈਗਾ ਉਹ ਅਮਲੀ ਜਾ।
ਮਾਸੀ ਮੈਂ ਤਾਂ ਤਾਂ ਨਹੀਂ ਮਾਰਦੀ, ਮਾੜਾ ਜਿਹਾ ਤਾਂ ਹੈਗਾ ਇੱਕ ਸਾਰਾ ਦਿਨ ਡੱਕਿਆ ਰਹਿੰਦਾ, ਕਿਤੇ ਇੱਕ ਅੱਧੇ ਮਾਰਨ ਨਾਲ ਮਰੇ ਨਾ ਜਾਵੇ ਵਿਚਾਰਾ।
ਨਹੀਂ ਐਂ ਕਾਹਨੂੰ ਮਾਰਦਾ ਤੂੰ, ਦੋ ਮਾਰਿਆ ਕਰ ਐਮਟੇ, ਤੇਰੇ ਮਾਂਗਰ ਤਾਂ ਲੱਗ ਜੂਗਾ ਮਾੜਾ ਜਿਹਾ।
ਚੱਲ ਮਾਸੀ ਦੇਖਦੀ ਆਂ ਜੇ ਹੁਣ ਬੋਲਿਆ, ਬੋਲ ਕੇ ਤਾਂ ਦੇਖੇ ਹੁਣ, ਤੈਨੇ ਵਧੀਆ ਸਲਾਹ ਦੇਤੀ। ਤੂੰ ਮਾਸੀ ਇੱਧਰ ਕੀ ਕਰਦੀ ਫਿਰਦੀ ਐ?
ਨਹੀਂ ਮੈਂ ਵੀ ਉਹ ਕਹਿੰਦਾ ਅਮਲੀ ਕਹਿੰਦਾ ਉਹ ਕਰਨਾਗਾ ਸਾਗ ਖਾਣਾ ਮੈਂ ਮਾਂ, ਨਾਲੇ ਚੱਲ ਥੱਬੀ ਬਰਸੀਨ ਦੀ ਵੱਢ ਲਿਆਵਾਂ, ਨਾਲੇ ਸਾਗ ਤੋੜ ਲਿਆਉਂਦੇ ਬਰਸੀਨ ਚੋਂ।
ਅੱਛਾ ਮਾਸੀ ਚੱਲ ਥੋੜਾ ਜਿਹਾ ਮੈਨੂੰ ਵੀ ਦੇ ਜੀ ਕੋਲੀ ਕਾ, ਤੈਨੂੰ ਪਤਾ ਤਾਂ ਹੈਗਾ ਕਿੱਥੇ ਕੁਛ ਲੈ ਕੇ ਆਉਂਦਾ ਖਾਣ ਨੂੰ, ਕੁਛ ਨਹੀਂ ਲੈ ਕੇ ਆਉਂਦਾ ਘਰੇ।
ਲੈ ਕੁੜੇ ਜਦੋਂ ਬਣਾ ਲਿਆ ਸਾਗ ਭੋਰਾ ਤੂੰ ਲੈ ਜੀ, ਕੋਈ ਨਾ, ਮੈਂ ਕਿਹੜਾ ਤੈਨੂੰ ਜਵਾਬ ਦਿੰਨੀ ਆ। ਲੈ ਕੁੜੇ ਨਾਲ ਕਵੇਲਾ ਹੋਈ ਜਾਂਦਾ, ਜਾਨੀ ਆ ਮੈਂ ਤਾਂ ਆਪ ਹਨਾ।
ਚੱਲ ਮਾਸੀ ਮੈਂ ਵੀ ਹਰਾ ਵੱਢ ਲਾਂ, ਫੇਰ ਬੋਲੂਗਾ, ਗਲੀ 'ਚ ਖੜ ਕੇ ਊਂ ਕਲੇਸ਼ ਕਰਨ ਲੱਗ ਜਾਂਦਾ।
ਕੋਈ ਨਾ ਵੱਢ ਲਾ, ਚੱਲ ਜਾਨੀ ਆ ਮੈਂ ਵੀ।
ਚੱਲ ਠੀਕ ਆ ਮਾਸੀ।
ਚੱਲ ਮਨਾ, ਨਾ ਤਾਂ ਕੁਛ ਉਰੇ ਪਤਾ ਲੱਗੇ ਸਾਡਾ ਹਰਾ ਕਿਹੜਾ ਹੈ, ਕਿਹੜਾ ਕਿਹਦਾ। ਚੱਲ ਇਸੇ ਚੋਂ ਹੀ ਵੱਢ ਲੈਨੀ ਆ, ਜੇ ਕੋਈ ਉੱਪਰੋਂ ਆ ਗਿਆ ਕਹਿ ਦੂੰਗੀ ਤੁਸੀਂ ਸਾਡੇ ਵਾਲ ਚੋਂ ਵੱਢ ਲਿਆਇਓ।
ਆਹ ਰੂਪਾ।
How.
ਇਹ ਤੂੰ ਤਾਂ ਇੱਕ ਦਿਹਾੜੀਆ ਹੋਰ ਲਿਆਉਂਦੇ ਕਿ ਨਾ, ਜੱਜ ਇੱਕ ਵਾਰੀ ਚ ਨਿਬੇੜ ਦਿੰਦੇ ਪਰਾਂ ਸਾਰਾ ਕੰਮ ਜਿਹਾ ਯਾਰ।
ਓ ਯਾਰ, ਦੋ ਤਾਂ ਕਿੱਲੇ ਨੇ ਦਿਹਾੜੀ ਨੂੰ ਭਾਈ ਦੀ ਨੱਬੇ ਟਿਕ ਟੱਕ ਹੈ, ਦੱਸ ਕੋਈ ਨੱਬੇ ਕਿੱਲੇ ਨਾਲ ਵੀ ਆ ਚਾਬੀ ਨਾਲ ਲੈ ਖੋਲ ਮਾੜਾ ਜਾਂਦਾ।
ਹੂੰ, ਹੁੰਦਾ ਖੁੱਲਾ ਲੈ
ਹੋਰ ਹੈ ਅਮਰੀਕੀ।
ਹੈ
ਉਧਰ ਦੇਖ ਓਏ, ਉਹ ਬਾਪੂ ਇੱਧਰ ਤਾਂ ਦੇਖ ਲੈ ਤੂੰ, ਉਹ ਆਪਣੇ ਯਾਰ ਹਰਾ ਵੱਡੀਆਂ ਦੀ ਕੋਈ ਹੈ।
ਇਹ ਹੈ।
ਉਹ ਦੇਖ ਸੋਲ ਜਲੀ।
ਓਏ ਹਾਂ ਓਏ
ਕਿਹੜਾ ਇਹ? ਕਹਿੰਦਾ ਕਿਹੜੀ ਹੈ?
ਓਏ ਮੈਂ ਜਾਨਾ, ਮੈਂ ਜਾਨਾ, ਖੜ ਜਾ।
ਉਹ ਤੂੰ ਕੀ ਕਰੇਂਗਾ ਬਾਪੂ, ਮੈਨੂੰ ਜਾਣ ਦੇ।
ਓਏ ਮੈਂ ਜਾਨਾ, ਖੜ ਜਾ,
ਉਹ ਕੰਜਰ ਤਾਂ ਤੈਨੂੰ ਕੀ ਗੱਲ ਕਰਦੀ ਆਖ ਲੈ ਓਏ।
ਮੈਂ ਜਾਨਾ।
ਦੇਖ ਭਾਈ ਦਾ ਯਾਰ ਹਲਕਦਾ ਓਏ, ਦੇਖ ਕੇ ਤਾਂ ਦੱਸ ਵੀ ਪਤਾ ਤਾਂ ਤੇਰੇ ਕੋਲ ਖੜਾ ਜਿਹਦਾ ਖੇਤ ਆ, ਤੂੰ ਹੀ ਭਾਵੇਂ ਬਾਹਰ ਚ ਬੁੱਝਾ ਤੜਾਈ ਜਾਣਾਗਾ। ਦੱਸ ਇੱਥੇ ਧਰ ਕੇ ਚਾਬੀ ਓਏ ਬਾਪੂ, ਚਾਬੀ ਦਾ ਦੱਸ ਜਾਂਦਾ ਯਾਰ, ਸੱਜਰਾ ਨਾਲ ਹੀ ਲੈ ਗਿਆ, ਇੱਟ ਤੇ ਬੈਠਣ ਦੇ ਨੇ। ਆਏ ਹਾਏ ਹਾਏ, ਉਹ ਸੇਤੀ ਮੁੜਿਆ ਈ।
ਲੈ ਉਹ ਅਮਰੀਕਾ ਚ ਬਣੂ ਤੇਰਾ ਕੰਮ। ਅਮਰੀਕ ਦੇ ਖੇਤ ਵਿੱਚ ਬਿੱਲੋ ਨੀ ਤੇਰਾ ਉੱਡੇ ਡੋਰੀਆ, ਅਮਰੀਕ ਦੇ ਖੇਤ ਵਿੱਚ ਬਿੱਲੋ ਨੀ ਤੇਰਾ ਉੱਡੇ ਡੋਰੀਆ, ਹਾਏ ਅਮਰੀਕ ਦੇ ਖੇਤ ਵਿੱਚ ਬਿੱਲੋ ਨੀ ਤੇਰਾ ਉੱਡੇ ਡੋਰੀਆ।
ਲੈ ਗਦਾ ਗਦ ਹਰਾ ਵੱਢ ਲਾਂ, ਕੋਈ ਉੱਪਰੋਂ ਹੀ ਨਾ ਆ ਜੇ।
ਲੈ ਓ ਅਮਰੀਕੀਆ, ਮੈਨੂੰ ਤਾਂ ਲੱਗਦਾ ਸੁਣ ਲਈ ਅੱਜ ਤੇਰੀ ਸੂਰਜ ਦੇਵਤੇ ਨੇ, ਕਰ ਲਈ ਪਾਣੀ ਦੀ ਬਾਲਟੀ ਸਵੀਕਾਰ, ਅੱਜ ਬਣੂ ਤੇਰਾ ਕੰਮ। ਉਹ ਕਿਹੜੀਆਂ ਭਾਈ ਤੂੰ? ਉਹ ਡਰਾਤਾ ਦੀ ਤੈ ਤਾਂ ਖੋੜਨੇ ਹੈ। ਕੌਣ ਆ ਭਾਈ ਤੂੰ?
ਮੈਂ ਮੈਂ ਟੱਲੀ ਦੇ ਘਰ ਵਾਲੀ ਆ।
ਅੱਛਾ, ਟੱਲੀ ਦੇ ਜਵਾਕ ਹੋ ਤੁਸੀਂ। ਉਹ ਟੱਲੀ ਤਾਂ ਭਾਈ ਆਪਣਾ ਯਾਰ ਆ ਯਾਰ, ਫੇਰ ਤਾਂ ਭਾਈ ਤੁਸੀਂ ਘਰ ਦੇ ਜਵਾਕ ਹੋਗੇ।
ਮੈਂ ਤਾਂ ਤੁਹਾਨੂੰ ਪਛਾਣਿਆ ਨਹੀਂ ਹੈਗਾ।
ਉਹ ਕੋਈ ਨਾ ਕੋਈ ਨਾ ਭਾਈ, ਆ ਜਾ ਬਾਹਰ ਆ ਕੇ ਗੱਲ ਕਰ ਲੈ ਤੂੰ ਮੜੀ ਜੀ ਹੈ। ਫਿਰ ਤਾਂ ਘਰ ਦੇ ਜਵਾਕ ਨਿਕਲੇ ਇਹ ਤਾਂ ਅਮਰੀਕੀ ਆ ਓਏ।
ਤੁਸੀਂ ਹੈਗੇ ਕੌਣ ਹੋ?
ਉਹ ਮੈਂ ਭਾਈ ਉਹੀ ਆ ਖੇਤ ਵਾਲਾ ਜਿਹਦੇ ਖੇਤ 'ਚ ਤੂੰ ਹਰਾ ਵੱਢਦੀ ਆ।
ਖੇਤ ਤਾਂ ਸਾਡਾ, ਆਪਦਾ ਉਹੀ ਬਣਾ ਲਿਆ।
ਉਹ ਨਾ ਨਾ ਭਾਈ, ਛੋਟਾ ਕਾਹਨੂੰ ਹੈ ਖੇਤ? ਇਹ ਖੇਤ ਤਾਂ ਮੇਰਾ ਹੈ, ਛੋਟਾ ਖੇਤ ਤਾਂ ਪਰਲੇ ਪਾਸੇ ਹੈਗਾ।
ਸਾਡਾ ਖੇਤ ਹੈ, ਦਿਖਦਾ ਨਹੀਂ?
ਉਹ ਕੋਈ ਨਾ ਭਾਈ, ਚੱਲ ਹੁਣ ਤੁਸੀਂ ਆਪ ਦਾ ਹੀ ਸਮਝੋ ਜੇ ਤੁਸੀਂ ਸਾਡੇ ਹਰਾ ਵੱਢਣ ਆ ਗਏ ਹੈ।
ਆਪਦਾ ਕਿਉਂ, ਜਦੋਂ ਸਾਡਾ ਹੀ ਆ, ਅਸੀਂ ਕਿਵੇਂ ਆਪਦਾ?
ਉਹ ਕੋਈ ਨਾ ਭਾਈ, ਤੂੰ ਭਾਵੇਂ ਸਾਰਾ ਵੱਢ ਕੇ ਲੈ ਜਾ ਹੈ, ਜੇ ਕਹੇ ਘਰੇ ਸਿੱਟਿਆ ਮੈਂ ਤੁਹਾਡੇ ਹਰਾ।
ਤੁਸੀਂ ਹੈ ਕੌਣ ਹੋ? ਮੈਂ ਤਾਂ ਤੁਹਾਨੂੰ ਪਛਾਣਿਆ ਨਹੀਂ ਹਾਲੇ ਤੱਕ।
ਕੋਈ ਨਹੀਂ ਜਾਣ ਜੇਗੀ, ਸਾਨੂੰ ਕੌਣ ਨਹੀਂ ਜਾਣਦਾ।
ਜਾਣਨ ਨੂੰ ਬੜਾ ਤੂੰ ਸਲਮਾਨ ਖਾਨ ਲੱਗਿਆ।
ਪਤਾ ਨਹੀਂ ਤਾਂ ਭਾਈ ਸਲਮਾਨ ਖਾਨ ਆ, ਪਤਾ ਨਹੀਂ ਧਰਮਿੰਦਰ ਆ, ਪਰ ਤੂੰ ਟੱਲੀ ਨੂੰ ਪੁੱਛ ਕੇ ਦੇਖੀ ਮੇਰੇ ਬਾਰੇ।
ਚੱਲ ਚੱਲ, ਤੂੰ ਬਾਲਾ ਮੇਰੇ ਉੱਪਰ ਨਾ ਚੜ, ਸਾਈਡ ਤੇ ਹੋ ਕੇ ਗੱਲ ਕਰ। ਫਿਰ ਕੀ ਹੋ ਗਿਆ ਜੇ ਇੱਕ ਪੰਡ ਵੱਢ ਲਈ? ਤੂੰ ਸਾਡੇ ਵਾਲੇ ਖੇਤ ਚੋਂ ਦੋ ਪੰਡਾਂ ਵੱਢ ਲਈ।
ਉਹ ਭਾਈ ਪੰਡ ਦੀ ਗੱਲ ਨਹੀਂ, ਪੰਡ ਤਾਂ ਭਾਵੇਂ ਤੂੰ ਰੋਜ਼ ਲੈ ਜਾ ਕਰ ਵੱਢ ਕੇ ਹੈ। ਤੇ ਨਾਲੇ ਮੇਰੀ ਗੱਲ ਸੁਣ, ਤੁਹਾਡਾ ਨੰਬਰ ਤਾਂ ਦੇ ਦੋ।
ਕਿਹੜਾ ਨੰਬਰ?
ਮੋਬਾਈਲ ਨੰਬਰ ਹੋਰ ਕਿਹੜਾ?
ਦਮਾ ਤੈਨੂੰ ਨੰਬਰ?
ਉਹ ਤੂੰ ਤਾਂ ਗੁੱਸਾ ਹੀ ਕਰ ਗਈ ਭਾਈ।
ਬਾਲਾ ਉੱਪਰ ਉੱਪਰ ਨਾ ਚੜ, ਕਿਤੇ ਮੈਂ ਤਾਂ ਦੱਖੂ ਦਾਣਾ ਲੈ ਲੈ ਉਰੀ।
ਓਹੋ, ਉਹ ਭਾਬੀ ਤੂੰ ਤਾਂ ਬਾਹਲਾ ਗੁੱਸਾ ਕਰਦੀ ਹੈਗਾ। ਟੱਲੀ ਤਾਂ ਇੰਨਾ ਨਰਮ ਹੈਗਾ, ਤੂੰ ਇੰਨੀ ਗਰਮ ਕਿਵੇਂ ਹੈਗੀ ਹੈ? ਮੈਂ ਤਾਂ ਭਾਈ ਤਾਂ ਨੰਬਰ ਮੰਗਦਾ ਸੀਗਾ ਵੀ ਕਈ ਵਾਰ ਟੱਲੀ ਦਾਰੂ ਦੂਰੂ ਪੀ ਕੇ ਉਰਾਂ ਪਰਾਂ ਡਿੱਗਿਆ ਪਿਆ ਰਹਿੰਦਾ ਹੈ।
ਬਸ ਮੇਰੇ ਲਵੇ ਨਹੀਂ ਫੋਨ ਹੈਗਾ, ਜੇ ਕੋਈ ਕੰਮ ਹੁੰਦਾ ਘਰੇ ਜਾ ਕੇ ਕਿਹਾ ਕਰ। ਉਹ ਖੜਿਆ ਮੇਰਾ ਘਰ ਕਿਤੇ ਅਮਰੀਕਾ 'ਚ ਨਹੀਂ ਹੈਗਾ।
ਉਹ ਨਹੀਂ ਭਾਬੀ, ਘਰੇ ਲੋਕ ਜਾਂਦੇ ਤੇ ਸ਼ੱਕ ਕਰਦੇ ਨੇ।
ਉਰੇ ਵੀ ਲੋਕ ਦੇਖਦੇ ਨੇ ਵੀ ਪਤਾ ਨਹੀਂ ਕਿਹਦੇ ਲਵੇ ਖੜੀ ਐ।
ਹੂੰ, ਤੂੰ ਇੱਕ ਤਾਂ ਲੋਕਾਂ ਦੀ ਬਾਹਲੀ ਸੋਚਦੀ ਹੈ ਭਾਬੀ।
ਚੱਲ ਚੰਗਾ ਯਾਰ, ਦਿਮਾਗ ਖਾ ਰੱਖਿਆ।
ਉਹ ਮੇਰੀ ਗੱਲ ਤਾਂ ਸੁਣਦਾ ਭਾਬੀ।
ਕੋਈ ਨਹੀਂ, ਕੱਲ ਨੂੰ ਸੁਣੂੰਗੀ।
ਹੈ?
ਕੱਲ ਨੂੰ ਸੁਣੂੰਗੀ।
ਅੱਛਾ, ਲੈ ਓਏ ਮਿੱਤਰਾ, ਬਣ ਗਿਆ ਤੇਰਾ ਤਾਂ ਕੰਮ।